ਸੋ ਅੱਜ ਬਸੰਤ ਪੰਚਮੀ ਦਾ ਤਿਉਹਾਰ ਹੈਗਾ ਆ। ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ ਇਹ ਤਿਉਹਾਰ ਬੜੇ ਧੂਮਧਾਮ ਨਾਲ ਮਨਾਇਆ ਜਾਂਦਾ ਆ। ਜੋਸ਼ ਇਸ ਤਿਉਹਾਰ ਦੇ ਵਿੱਚ ਜੇਕਰ ਗੱਲ ਕਰ ਲਈਏ ਤਾਂ ਸੰਗਤਾਂ ਦਾ ਖਾਸਾ ਦੇਖਣ ਨੂੰ ਮਿਲਦਾ ਆ। ਗੁਰੂ ਘਰਾਂ ਦੇ ਵਿੱਚ ਜਾ ਕੇ ਸੰਗਤਾਂ ਨਤਮਸਤਕ ਹੁੰਦੀਆਂ ਨੇ। ਅੱਜ ਦਾ ਦਿਨ ਦਸਮ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਵਿਆਹ ਪੁਰਬ ਵੀ ਹੈਗਾ ਆ। ਸੋ ਉਸ ਨੂੰ ਯਾਦ ਰੱਖਦਿਆਂ ਅੱਜ ਬਸੰਤ ਪੰਚਮੀ ਤੇ ਤਿਉਹਾਰ ਤੇ ਸੰਗਤਾਂ ਗੁਰੂ ਘਰਾਂ ਦੇ ਵਿੱਚ ਨਤਮਸਤਕ ਹੋ ਰਹੀਆਂ ਨੇ। ਇਸ ਵਕਤ ਗੁਰਦੁਆਰਾ ਛੇਹਰਟਾ ਸਾਹਿਬ ਤੇ ਖੜੇ ਹੋਏ ਆ। ਪੰਜਵੀਂ ਅਤੇ ਛੇਵੀਂ ਪਾਤਸ਼ਾਹੀ ਜੀ ਦੇ ਚਰਨ ਛੋਹ ਇਸ ਧਰਤੀ ਤੇ ਪ੍ਰਾਪਤ ਹੈਗੇ ਨੇ। ਇਸ ਗੁਰਦੁਆਰਾ ਸਾਹਿਬ ਦੀ ਜੇਕਰ ਗੱਲ ਕਰ ਲਈਏ ਤਾਂ ਛੇ ਹੱਟਾਂ ਜਿਸ ਖੂਹ ਤੋਂ ਚੱਲਦੀਆਂ ਸੀਗੀਆਂ, ਛੇਹਰਟਾ ਉਸ ਦਾ ਨਾਮ ਪੈ ਗਿਆ। ਗੁਰੂ ਸਾਹਿਬ ਜਦੋਂ ਇਸ ਧਰਤੀ ਤੇ ਆਏ ਸੀਗੇ, ਇਸ ਇਲਾਕੇ ਦੇ ਵਿੱਚ ਪਾਣੀ ਨਹੀਂ ਸੀ ਹੁੰਦਾ, ਜਿੰਨੇ ਵੀ ਖੇਤ ਸੀਗੇ ਉਹ ਸਾਰੇ ਸੁੱਕ ਚੁੱਕੇ ਸੀਗੇ। ਤਾਂ ਜਦੋਂ ਸੰਗਤਾਂ ਨੇ, ਜਿੰਨੀਆਂ ਵੀ ਲਾਗੇ ਛਾਗੇ ਦੀਆਂ ਸੰਗਤਾਂ, ਕਿਸਾਨ ਸੀਗੇ, ਉਹ ਗੁਰੂ ਪਾਤਸ਼ਾਹ ਜੀ ਕੋਲ ਆਉਂਦੇ ਆ, ਉਹ ਕਹਿੰਦੇ ਆ ਕਿ ਜਿੰਨੇ ਵੀ ਸਾਡੇ ਖੇਤ ਆ ਉਹ ਸੁੱਕ ਚੁੱਕੇ ਆ, ਪਾਣੀ ਨਹੀਂ ਆ ਰਿਹਾ। ਉਦੋਂ ਗੁਰੂ ਪਾਤਸ਼ਾਹ ਜੀ ਨੇ ਇਸ ਜਗ੍ਹਾ ਤੇ ਇੱਕ ਖੂਹ ਦੀ ਉਸਾਰੀ ਕੀਤੀ, ਜਿਸ ਦੇ ਵਿੱਚ 6 ਹੱਟਾਂ ਚਲਾਈਆਂ। ਉਹ 6 ਹੱਟਾਂ ਰਾਹੀਂ ਜਿਹੜੇ ਜਿਹੜੇ ਇਲਾਕੇ ਦੇ ਵਿੱਚ ਪਾਣੀ ਗਿਆ, ਉਸ ਦਾ ਨਾਮ ਛੇਹਰਟਾ ਇਲਾਕਾ ਪੈ ਗਿਆ। ਸੋ ਪੰਜਵੀਂ ਅਤੇ ਛੇਵੀਂ ਪਾਤਸ਼ਾਹੀ ਜੀ ਦੇ ਚਰਨ ਛੋਹ ਇਸ ਜਗ੍ਹਾ ਤੇ ਪ੍ਰਾਪਤ ਹੈਗੇ ਨੇ। ਇਸ ਜਗ੍ਹਾ ਤੇ ਆ ਕੇ ਸੰਗਤਾਂ ਗੁਰੂ ਘਰ ਦੇ ਵਿੱਚ ਨਤਮਸਤਕ ਹੋ ਰਹੀਆਂ ਨੇ। ਇੱਕ ਵਾਰ ਤਸਵੀਰਾਂ ਦੇ ਵਿੱਚ ਗੁਰਦੁਆਰੇ ਦੀ ਸਜਾਵਟ ਅਤੇ ਸੰਗਤਾਂ ਦਾ ਜਿਹੜਾ ਇਕੱਠ ਹੈ ਉਹ ਦਿਖਾਵਾਂਗੇ ਕਿ ਜਿਸ ਤਰੀਕੇ ਨਾਲ ਠਾਠਾ ਮਾਰਦਾ ਇਕੱਠ ਸੰਗਤਾਂ ਦਾ ਦੇਖਣ ਨੂੰ ਮਿਲ ਰਿਹਾ ਹੈ। ਚਾਰੇ ਪਾਸੇ ਜੇਕਰ ਗੱਲ ਕਰ ਲਈਏ ਤਾਂ ਇੱਕ ਵੱਡਾ ਮੇਲਾ ਇਸ ਜਗ੍ਹਾ ਤੇ ਲੱਗਦਾ ਹੈਗਾ ਆ। ਦੂਰੋਂ ਦੂਰੋਂ ਸੰਗਤਾਂ ਇਸ ਦਰ ਤੇ ਆਉਂਦੀਆਂ ਨੇ। ਖਾਸ ਕਰਕੇ ਗੱਲ ਕਰ ਲਈਏ, ਨੌਜਵਾਨ ਇਸ ਜਗ੍ਹਾ ਤੇ ਪਤੰਗਬਾਜ਼ੀ ਕਰਨ ਆਉਂਦੇ ਨੇ। ਖਾਸ ਕਰਕੇ ਜਿਵੇਂ ਲੋਹੜੀ ਦਾ ਤਿਉਹਾਰ ਲੰਘਦਾ ਹੈ, ਜਿਸ ਤੋਂ ਬਾਅਦ ਬਸੰਤ ਪੰਚਮੀ ਜਦੋਂ ਆਉਂਦੀ ਆ ਤਾਂ ਇਸ ਜਗ੍ਹਾ ਤੇ ਨੌਜਵਾਨ ਪਤੰਗਬਾਜ਼ੀ ਕਰਨ ਆਉਂਦੇ ਨੇ। ਆਪਣੇ ਜਿਹੜੇ ਸ਼ੌਂਕ ਆ ਪਤੰਗਬਾਜ਼ੀ ਨੂੰ ਲੈ ਕੇ ਉਹ ਕਰਦੇ ਹੈਗੇ ਨੇ। ਬਾਕੀ ਸੰਗਤਾਂ ਦੀ ਜੇਕਰ ਗੱਲ ਕਰ ਲਈਏ ਤਾਂ ਇਸ ਜਗ੍ਹਾ ਤੇ ਸੰਗਤਾਂ ਦਾ ਖਾਸਾ ਇਕੱਠ ਦੇਖਣ ਨੂੰ ਮਿਲਦਾ ਹੈ। ਗੁਰਦੁਆਰੇ ਦੀ ਸਜਾਵਟ ਦੀ ਜੇਕਰ ਗੱਲ ਕਰਾਂ ਤਾਂ ਸੁੰਦਰ ਫੁੱਲਾਂ ਦੇ ਨਾਲ ਜਿਹੜੀ ਸਜਾਵਟ ਆ ਉਹ ਕੀਤੀ ਗਈ ਹੋਈ ਆ। ਲਾਈਟਾਂ ਵੀ ਅਲੱਗ-ਅਲੱਗ ਤਰੀਕੇ ਦੀਆਂ ਜਿਹੜੀਆਂ ਨੇ ਉਹ ਲਗਾਈਆਂ ਹੋਈਆਂ ਨੇ। ਰਾਤ ਦਾ ਦ੍ਰਿਸ਼ ਜਿਹੜਾ ਆ ਉਹ ਵੀ ਅਲੌਕਿਕ ਦੇਖਣ ਨੂੰ ਮਿਲਦਾ ਹੈਗਾ। ਸੋ ਸੰਗਤਾਂ ਦੇ ਵਿੱਚ ਹੁਣ ਤੁਸੀਂ ਉਤਸ਼ਾਹ ਇੱਕ ਵਾਰ ਦੇਖੋ, ਜਿਸ ਤਰੀਕੇ ਨਾਲ ਇਸ ਜਗ੍ਹਾ ਤੇ ਸੰਗਤਾਂ ਆਈਆਂ ਹੋਈਆਂ ਨੇ। ਆਪਾਂ ਗੱਲਬਾਤ ਕਰਦੇ ਹਾਂ। ਮੈਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਬਸੰਤ ਪੰਚਮੀ ਦਾ ਤਿਉਹਾਰ ਆ, ਦਰਸ਼ਨ ਕਰਨ ਪਹੁੰਚੇ ਹੋ, ਕਿੱਦਾਂ ਦਾ ਲੱਗ ਰਿਹਾ?
ਹਾਂਜੀ ਵਾਹਿਗੁਰੂ ਜੀ, ਬਹੁਤ ਵਧੀਆ, ਮਾਲਕ ਦੇ ਦਰਸ਼ਨ ਕਰਕੇ ਬੜਾ ਆਨੰਦ ਆਇਆ ਵਾਹਿਗੁਰੂ ਜੀ।
ਸੋ ਇੱਕ ਪਾਸੇ ਕਿਸਾਨੀ ਅੰਦੋਲਨ ਵੀ ਚੱਲ ਰਿਹਾ ਆ, ਕਿਸਾਨ ਸੰਘਰਸ਼ ਕਰ ਰਹੇ ਨੇ, ਸੋ ਉਹਨਾਂ ਬਾਰੇ ਕੀ ਰਾਏ ਆ?
ਵਾਹਿਗੁਰੂ ਉਹਨਾਂ ਦੀ ਚੜ੍ਹਦੀ ਕਲਾ ਕਰੇ ਮਹਾਰਾਜ ਸੱਚੇ ਪਾਤਸ਼ਾਹ।
ਜੀ।
ਹਾਂਜੀ।
ਤਾਂ ਬਿਲਕੁਲ ਸੰਗਤਾਂ ਇਸ ਜਗ੍ਹਾ ਤੇ ਬਸੰਤ ਪੰਚਮੀ ਦੇ ਤਿਉਹਾਰ ਤੇ ਆ ਕੇ ਦਰਸ਼ਨ ਦੀਦਾਰੇ ਕਰ ਰਹੀਆਂ ਨੇ। ਦੂਜੇ ਪਾਸੇ ਕਿਸਾਨੀ ਅੰਦੋਲਨ ਚੱਲ ਰਿਹਾ ਆ, ਸੋ ਉਹ ਵੀ ਗੁਰੂ ਮਹਾਰਾਜ ਦਾ ਕੋਟ ਆਸਰਾ ਲੈ ਕੇ ਅੰਮ੍ਰਿਤਸਰ ਦੀ ਪਵਿੱਤਰ ਧਰਤੀ ਤੋਂ ਰਵਾਨਾ ਹੋਏ ਨੇ, ਜਿੱਥੇ ਕਹਿ ਲਈਏ ਕਿ ਹੁਣ ਸ਼ੰਭੂ ਬਾਰਡਰ ਤੇ ਉਹ ਵੀ ਬਸੰਤ ਪੰਚਮੀ ਦਾ ਤਿਉਹਾਰ ਜਿਹੜਾ ਉਹ ਜ਼ਰੂਰ ਮਨਾਉਂਦੇ ਹੋਣਗੇ। ਸੋ ਮੁੜ ਤੋਂ ਤਸਵੀਰਾਂ ਇੱਕ ਵਾਰ ਜ਼ਰੂਰ ਦਿਖਾਵਾਂਗੇ। ਹੋਰ ਸੰਗਤਾਂ ਨਾਲ ਵੀ ਆਪਾਂ ਗੱਲਬਾਤ ਕਰਨ ਦੀ ਜਿਹੜੀ ਕੋਸ਼ਿਸ਼ ਆ ਉਹ ਜ਼ਰੂਰ ਕਰਾਂਗੇ ਕਿ ਅੱਜ ਬਸੰਤ ਪੰਚਮੀ ਮੌਕੇ ਇਸ ਪਵਿੱਤਰ ਧਰਤੀ ਤੇ ਪਹੁੰਚੇ ਹੋ, ਕਿਉਂ ਇਹ ਬਸੰਤ ਪੰਚਮੀ ਜਿਹੜੀ ਹੈ ਖਾਸ ਕਰਕੇ ਮਨਾਈ ਜਾਂਦੀ ਆ? ਕਿਉਂਕਿ ਜਿੱਥੋਂ ਤੱਕ ਜ਼ਿਕਰ ਕਰੀਏ ਤਾਂ ਹਿੰਦੂ ਧਰਮ ਨਾਲ ਵੀ ਸਮਰਪਿਤ ਆ, ਸਿੱਖ ਧਰਮ ਨਾਲ ਵੀ ਸਮਰਪਿਤ ਆ, ਜਿਸ ਨੂੰ ਕਹਿ ਲਈਏ ਕਿ ਪੱਤਝੜ ਦਾ ਜਦੋਂ ਮੌਸਮ ਉਹ ਮੁੱਕ ਜਾਂਦਾ ਆ, ਜਦੋਂ ਬਸੰਤ ਪੰਚਮੀ ਜਿਹੜੀ ਆਉਂਦੀ, ਮਾਘ ਦਾ ਮਹੀਨਾ ਖਾਸ ਕਰਕੇ ਇਹ ਹੁੰਦਾ ਆ। ਬੀਤੇ ਦਿਨੀ ਜਿਹੜਾ ਸੰਗਰਾਂਦ ਨਿਕਲੀ ਆ, ਮਾਘ ਦੇ ਮਹੀਨੇ ਦੀ ਸ਼ੁਰੂਆਤ ਹੋਈ ਆ, ਸੋ ਉਸ ਨੂੰ ਲੈ ਕੇ ਸੰਗਤਾਂ ਇਸ ਜਗ੍ਹਾ ਤੇ ਪਹੁੰਚਦੀਆਂ ਨੇ। ਆਪਾਂ ਗੱਲਬਾਤ ਵੀ ਜਿਹੜੀ ਉਹ ਸੰਗਤਾਂ ਨਾਲ ਜ਼ਰੂਰ ਕਰਾਂਗੇ ਕਿਸ ਤਰੀਕੇ ਦੇ ਨਾਲ ਇਸ ਜਗ੍ਹਾ ਤੇ ਖਾਸਾ ਉਤਸ਼ਾਹ ਮਿਲ ਰਿਹਾ। ਭਾਜੀ, ਕੀ ਨਾਮ ਤੁਹਾਡਾ, ਕਿਹੜੀ ਜਗ੍ਹਾ ਤੋਂ ਆਏ ਹੋ?
ਸਕੱਤਰ ਸਿੰਘ ਜੀ। ਆਪਾਂ ਜੀ ਕੜਿਆਲੋਂ ਆਏ ਹਾਂ।
ਅੱਜ ਬਸੰਤ ਪੰਚਮੀ ਦਾ ਤਿਉਹਾਰ ਹੈ, ਪਹੁੰਚੇ ਹੋ ਦਰਸ਼ਨ ਕਰਨ,
ਹਾਂਜੀ ਹਾਂਜੀ, ਬਹੁਤ ਵਧੀਆ, ਬਹੁਤ ਇੰਜੋਏ ਕਰਨਾ ਹੈ, ਬਹੁਤ ਸੰਗਤ ਆਈ ਹੋਈ ਭਾਜੀ।
ਕਿੰਨੇ ਸਾਲਾਂ ਤੋਂ ਆ ਰਹੇ ਹੋ ਇਸ ਜਗ੍ਹਾ ਤੇ?
ਭਾਈ ਆਪਾਂ ਬਚਪਨ ਤੋਂ ਛੋਟੇ ਹੁੰਦੇ ਆਉਂਦੇ ਸੀ।
ਕਿਉਂ ਮਨਾਈ ਜਾਂਦੀ ਬਸੰਤ ਪੰਚਮੀ ਇਸ ਜਗ੍ਹਾ ਤੇ, ਖਾਸ ਕਰਕੇ ਸਜਾਵਟਾਂ ਵੀ ਕੀਤੀਆਂ ਜਾਂਦੀਆਂ?
ਨਾ ਥੋੜ੍ਹਾ ਗਿਆਨ ਨਹੀਂ ਹੈਗਾ ਆਪਾਂ ਨੂੰ, ਹਾਂਜੀ। ਵੱਡਿਆਂ ਨੂੰ ਪਤਾ ਸੀ ਅਤੇ ਵੈਸੇ ਆਪਾਂ ਨੂੰ ਨਹੀਂ ਇਤਿਹਾਸ ਦਾ ਥੋੜ੍ਹਾ ਇੰਨਾ ਪਤਾ।
ਛੋਟੇ ਹੁੰਦੇ ਤੋਂ ਆਉਂਦੇ ਹੋ, ਨੌਜਵਾਨ ਪਤੰਗਬਾਜ਼ੀ ਵੀ ਕਰਦੇ ਖਾਸ ਕਰਕੇ।
ਹਾਂਜੀ ਹਾਂਜੀ ਹਾਂਜੀ, thank you ਭਾਜੀ।
ਅੱਛਾ, ਦੂਜੇ ਪਾਸੇ ਕਿਸਾਨੀ ਅੰਦੋਲਨ ਵੀ ਚੱਲ ਰਿਹਾ, ਸੰਘਰਸ਼ ਜਾਰੀ ਹੈ ਉਧਰ ਵੀ, ਸੋ ਕਿੱਦਾਂ ਅਰਦਾਸ ਕਰਦੇ ਹੋ ਉਹਨਾਂ ਵਾਸਤੇ?
ਹਾਂਜੀ, ਕਰਦੇ ਕਰਦੇ ਬਿਲਕੁਲ ਆਪਾਂ ਉਹਨਾਂ ਦੇ ਨਾਲ ਹਾਂ। ਹਾਂਜੀ ਹਾਂਜੀ, ਅਰਦਾਸ ਕਰਾਂਗੇ ਜ਼ਰੂਰ, ਹਾਂਜੀ।
ਬਿਲਕੁਲ ਜੀ, ਧੰਨਵਾਦ। ਤਾਂ ਬਿਲਕੁਲ ਸੰਗਤਾਂ ਇਸ ਜਗ੍ਹਾ ਤੇ ਆ ਰਹੀਆਂ ਹੈਗੀਆਂ ਨੇ, ਦਰਸ਼ਨ ਦੀਦਾਰੇ ਕਰਨ ਲਈ ਪਹੁੰਚਦੀਆਂ ਹੈਗੀਆਂ ਨੇ। ਸੋ ਗੱਲਬਾਤ ਆਪਾਂ ਕਰਦੇ ਸੰਗਤਾਂ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਕੀ ਨਾਮ ਤੁਹਾਡਾ, ਕਿਹੜੀ ਜਗ੍ਹਾ ਤੋਂ ਆਏ ਹੋ?
ਰਾਜਵਿੰਦਰ। ਅਸੀਂ ਸਰਹਾਲੀ ਸਾਹਿਬ ਤੋਂ।
ਸਰਹਾਲੀ ਸਾਹਿਬ ਆਪਣਾ ਦਰਸ਼ਨ ਕਰਨ ਪਹੁੰਚੇ ਹੋ, ਬਸੰਤ ਪੰਚਮੀ ਦਾ ਤਿਉਹਾਰ ਹੈ, ਕਦੋਂ ਤੋਂ ਆ ਰਹੇ ਹੋ?
ਹਾਂਜੀ ਹਾਂਜੀ ਹਾਂਜੀ। ਅਸੀਂ ਸਾਲ ਹੀ ਹੋ ਜਾਂਦਾ, ਹਰ ਸਾਲ ਆਉਂਦੇ ਆ।
ਸਾਲ ਹੋ, ਹਰ ਸਾਲ ਆਉਂਦੇ ਹੋ।
ਹਾਂਜੀ ਹਾਂਜੀ।
ਸੋ ਜਿਵੇਂ ਤਿਉਹਾਰ ਕਿਉਂ ਮਨਾਇਆ ਜਾਂਦਾ ਪਤਾ ਤੁਹਾਨੂੰ ਬਸੰਤ ਪੰਚਮੀ ਇਸ ਜਗ੍ਹਾ?
ਨਹੀਂ, ਸਾਨੂੰ ਨਹੀਂ ਪਤਾ।
ਨਹੀਂ ਪਤਾ।
ਹਾਂ, ਛੋਟੇ ਹੁੰਦਿਆਂ ਤੋਂ ਹੀ ਆਉਂਦੇ।
ਛੋਟੇ ਹੁੰਦੇ ਤੋਂ ਆਉਂਦੇ ਹੋ, ਆ ਰਹੇ ਹੋ।
ਹਾਂਜੀ ਹਾਂਜੀ।
ਸਜਾਵਟਾਂ ਕਿੱਦੀਆਂ ਲੱਗੀਆਂ ਗੁਰਦੁਆਰਾ ਸਾਹਿਬ ਦੇ ਵਿੱਚ, ਸੰਗਤਾਂ ਦੇ ਵਿੱਚ ਕਿੰਨਾ ਕੁ ਉਤਸ਼ਾਹ ਹੈ?
ਹਾਂਜੀ ਹਾਂਜੀ, ਫਲਾਵਟ ਬਹੁਤ ਸੋਹਣੀ ਹੋਈ ਆ ਅੰਦਰ। ਹਾਂਜੀ, ਵਾਧੂ ਉਤਸ਼ਾਹ, ਤਾਂ ਹੀ ਆਉਂਦੇ ਆ।
ਹਾਂ, ਅੱਛਾ, ਜਿਵੇਂ ਦੂਜੇ ਪਾਸੇ ਕਿਸਾਨੀ ਸੰਘਰਸ਼ ਚੱਲ ਰਿਹਾ, ਸੋ ਉਹ ਵੀ ਸ਼ੰਭੂ ਬਾਰਡਰ ਤੇ ਲੜ ਰਹੇ ਨੇ, ਪਤਾ ਉਹਦੇ ਬਾਰੇ?
ਹਾਂਜੀ। ਨਾ, ਹਾਂ, ਉਹ ਮੰਗਾਂ ਵਾਸਤੇ ਹੀ ਆ।
ਨਹੀਂ ਪਤਾ। ਅੱਛਾ, ਠੀਕ ਹੈ, ਧੰਨਵਾਦ। ਹਾਂਜੀ ਹਾਂਜੀ, ਬਿਲਕੁਲ।
ਹਾਂਜੀ, ਮੰਗਾਂ ਵਾਸਤੇ ਹੀ ਆ।
ਸੋ ਕੀ ਅਰਦਾਸ ਕਰਦੇ ਹੋ ਉਹਨਾਂ ਦੀ?
ਹਾਂਜੀ ਹਾਂਜੀ, ਕਰਦੇ ਆ ਅਰਦਾਸ, ਮੰਗਾਂ ਪੂਰੀਆਂ ਕਰਨ। ਹਾਂਜੀ।
ਧੰਨਵਾਦ, ਧੰਨਵਾਦ। ਤਾਂ ਬਿਲਕੁਲ ਕਹਿ ਲਈਏ ਕਿ ਸੰਗਤਾਂ ਜ਼ਰੂਰ ਕਿਸਾਨੀ ਸੰਘਰਸ਼ ਨੂੰ ਲੈ ਕੇ ਵੀ ਗੁਰੂ ਘਰਾਂ ਦੇ ਵਿੱਚ ਅਰਦਾਸ ਕਰ ਰਹੀਆਂ ਨੇ, ਕਿਉਂਕਿ ਉਹ ਕਿਸਾਨ ਅੰਨਦਾਤਾ ਜੋ ਬਾਰਡਰਾਂ ਤੇ ਡਟੇ ਹੋਏ ਨੇ, ਇਸ ਟਾਈਮ ਲੜਾਈ ਲੜ ਰਹੇ ਨੇ, ਜਿੱਥੇ ਦਿੱਲੀ ਤੱਕ ਕੂਚ ਕਰਨਾ ਆ, ਕਈ ਮੁਸ਼ਕਲਾਂ ਆ ਰਹੀਆਂ ਨੇ, Haryana ਪੁਲਿਸ ਵੱਲੋਂ ਰੋਕਿਆ ਜਾ ਰਿਹਾ, ਪਰ ਖਾਸਾ ਉਤਸ਼ਾਹ ਇਸ ਜਗ੍ਹਾ ਤੇ ਸੰਗਤਾਂ ਦਾ ਵੀ ਦੇਖਣ ਨੂੰ ਮਿਲ ਰਿਹਾ ਆ। ਇੱਕ ਵਾਰ ਜ਼ਰੂਰ ਕੋਸ਼ਿਸ਼ ਕਰਾਂਗੇ ਕਿ ਜਿਹੜੀ ਗੁਰਦੁਆਰਾ ਸਾਹਿਬ ਦੀ ਸਜਾਵਟ ਆ ਉਹ ਤੁਹਾਨੂੰ ਚੰਗੇ ਤਰੀਕੇ ਨਾਲ ਜਿਹੜਾ ਹੈ ਦਰਸ਼ਨ ਦੀਦਾਰੇ ਕਰਵਾ ਸਕੀਏ। ਅਲੱਗ-ਅਲੱਗ ਫੁੱਲਾਂ ਦੇ ਨਾਲ ਸਜਾਵਟ ਜਿਹੜੀ ਆ ਉਹ ਕੀਤੀ ਗਈ ਹੋਈ ਆ।
ਖਾਸਾ ਉਤਸ਼ਾਹ ਸੰਗਤਾਂ ਦਾ ਦੇਖਣ ਨੂੰ ਮਿਲ ਰਿਹਾ ਹੈ। ਪੰਜਵੀਂ ਅਤੇ ਛੇਵੀਂ ਪਾਤਸ਼ਾਹੀ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਅਤੇ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਚਰਨ ਛੋਹ ਇਸ ਜਗ੍ਹਾ ਤੇ ਪ੍ਰਾਪਤ ਹੈਗੇ ਨੇ। ਸੋ ਇੱਕ ਵਾਰ ਇਹ ਸੰਗਤਾਂ ਦਾ ਇਕੱਠ ਜਿਹੜਾ ਤੁਸੀਂ ਦੇਖ ਸਕਦੇ ਹੋ, ਸੁੰਦਰ ਫੁੱਲਾਂ ਦੇ ਨਾਲ ਸਜਾਵਟ ਜਿਹੜੀ ਆ ਉਹ ਕੀਤੀ ਗਈ ਹੋਈ ਆ। ਅਲੱਗ-ਅਲੱਗ ਫੁੱਲਾਂ ਤੇ ਅਲੱਗ-ਅਲੱਗ ਲਾਈਟਾਂ ਦੇ ਨਾਲ ਇਹ ਜਿਹੜਾ ਖਾਸਾ ਦ੍ਰਿਸ਼ ਆ ਉਹ ਦੇਖਣ ਨੂੰ ਮਿਲ ਰਿਹਾ ਆ। ਸੋ ਇੱਕ ਵਾਰ ਸਹਿਯੋਗੀ ਨੂੰ ਕਹਾਂਗਾ ਕਿ ਤਸਵੀਰਾਂ ਜਿਹੜੀਆਂ ਨੇ ਉਹ ਜ਼ਰੂਰ ਦਿਖਾਈਆਂ ਜਾਣ। ਇਹ ਗੁਰਦੁਆਰਾ ਸ਼੍ਰੀ ਛੇਹਰਟਾ ਸਾਹਿਬ ਆ, ਜਿਸ ਸਥਾਨ ਤੇ ਚਰਨ ਛੋਹ ਪ੍ਰਾਪਤ ਹੈਗੀ ਆ ਪੰਜਵੀਂ ਅਤੇ ਛੇਵੀਂ ਪਾਤਸ਼ਾਹੀ ਜੀ ਦੀ। ਅਲੱਗ-ਅਲੱਗ ਜਿਹੜੇ ਪਕਵਾਨ ਆ ਸੰਗਤਾਂ ਵਾਸਤੇ ਉਹ ਵੀ ਲਗਾਏ ਗਏ ਹੋਏ ਨੇ। ਪਕਵਾਨ ਦੀ ਜੇਕਰ ਗੱਲ ਕਰ ਲਈਏ ਤਾਂ ਅਲੱਗ-ਅਲੱਗ ਕਿਸਮਾਂ ਦੇ ਜਿਹੜੇ ਲੰਗਰ ਨੇ ਉਹ ਸੰਗਤਾਂ ਵਾਸਤੇ ਚੱਲਦੇ ਪਏ ਨੇ। ਦੂਜੇ ਪਾਸੇ ਕਿਤਾਬੀ ਗਿਆਨ ਜੇਕਰ ਕਹਿ ਲਈਏ, ਗੁਰਮਤਿ ਗਿਆਨ ਦੀ ਜੇਕਰ ਗੱਲ ਕਰੀਏ ਤਾਂ ਗੁਰਮਤਿ ਗਿਆਨ ਦੇ ਜਿਹੜੇ ਲੰਗਰ ਨੇ, ਗੁਰਮਤਿ ਪ੍ਰਚਾਰ ਜਿਹੜਾ ਆ ਉਹ ਵੀ ਇਸ ਜਗ੍ਹਾ ਤੇ ਦੇਖਣ ਨੂੰ ਮਿਲਦਾ ਹੈਗਾ ਆ। ਸੋ ਸੰਗਤਾਂ ਦੇ ਵਿੱਚ ਖਾਸਾ ਉਤਸ਼ਾਹ ਆ। ਕਹਿ ਲਈਏ ਕਿ ਅੱਜ ਦਾ ਦਿਨ ਨੌਜਵਾਨ ਇੱਥੇ ਪਤੰਗਬਾਜ਼ੀ ਵੀ ਕਰਨ ਪਹੁੰਚੇ ਆ। ਸੋ ਉਹ ਵੀ ਤਸਵੀਰਾਂ ਇੱਕ ਵਾਰ ਤੁਹਾਨੂੰ ਜ਼ਰੂਰ ਦਿਖਾਵਾਂਗੇ ਕਿਸ ਤਰੀਕੇ ਦੇ ਨਾਲ ਨੌਜਵਾਨ ਆਉਂਦੇ ਨੇ ਇੱਥੇ, ਜਿਹੜਾ ਸ਼ੌਂਕ ਆ ਉਹ ਪੂਰਾ ਕਰਦੇ ਹੈਗੇ ਨੇ। ਜਿਸ ਤਰੀਕੇ ਨਾਲ ਪਤੰਗਬਾਜ਼ੀ ਇਸ ਜਗ੍ਹਾ ਤੇ ਜਿਹੜੀ ਕੀਤੀ ਜਾਂਦੀ ਆ ਉਹ ਇੱਕ ਵਾਰ ਜ਼ਰੂਰ ਤੁਹਾਨੂੰ ਜਿਹੜਾ ਦਿਖਾਵਾਂਗੇ ਕਿਸ ਤਰੀਕੇ ਦੇ ਨਾਲ ਨੌਜਵਾਨ ਜਿਹੜੇ ਨੇ ਇੱਥੇ ਪਹੁੰਚਦੇ ਨੇ, ਪਤੰਗਬਾਜ਼ੀਆਂ ਜਿਹੜੀਆਂ ਨੇ ਉਹ ਕੀਤੀਆਂ ਜਾਂਦੀਆਂ ਹੈਗੀਆਂ ਨੇ। ਸੋ ਤਸਵੀਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਨੌਜਵਾਨ ਉਹ ਦੂਰੋਂ ਦੂਰੋਂ ਲਾਗੇ ਛਾਗੇ ਜਿੰਨੇ ਵੀ ਪਿੰਡ ਹੈਗੇ ਨੇ ਉੱਥੋਂ ਦੀ ਸੰਗਤ ਇਸ ਦਰ ਤੇ ਆਉਂਦੀ ਹੈਗੀ ਆ। ਸੋ ਜਿਸ ਨੂੰ ਲੈ ਕੇ ਖਾਸ ਤਿਆਰੀਆਂ ਨੇ ਉਹ ਕੀਤੀਆਂ ਗਈਆਂ ਨੇ। ਸੰਗਤਾਂ ਗੁਰੂ ਘਰ ਦੇ ਵਿੱਚ ਆ ਕੇ ਨਤਮਸਤਕ ਹੋ ਰਹੀਆਂ ਨੇ, ਕਿਸਾਨੀ ਸੰਘਰਸ਼ ਲਈ ਅਰਦਾਸ ਵੀ ਕੀਤੀ ਜਾਂਦੀ ਹੈ। ਹੋਰ ਸੰਗਤਾਂ ਨਾਲ ਗੱਲਬਾਤ ਕਰਦੇ ਆ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਕੀ ਨਾਮ ਤੁਹਾਡਾ? ਇੱਧਰ ਆਓ, ਗੱਲ ਤਾਂ ਸੁਣੋ। ਤਾਂ ਹੋਰ ਸੰਗਤਾਂ ਨਾਲ ਆਪਾਂ ਗੱਲਬਾਤ ਕਰਾਂਗੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਨਾਂ ਤੁਹਾਡਾ?
ਓਏ ਅਵਤਾਰ ਸਿੰਘ।
ਅੱਜ ਦਰਸ਼ਨ ਕਰਨ ਪਹੁੰਚੇ, ਕਿੱਦਾਂ ਦਾ ਲੱਗ ਰਿਹਾ ਹੈ?
ਹਾਂਜੀ, ਬਹੁਤ ਵਧੀਆ ਜੀ, ਬਹੁਤ ਮੇਲਾ ਭਰਿਆ ਹੋਇਆ ਆ। ਹਾਂਜੀ, ਬਸੰਤ ਪੰਚਮੀ ਤੇ ਆਏ ਆ ਜੀ, ਪੰਚਮੀ ਦਾ ਮੱਥਾ ਟੇਕਣ ਸੁੱਖਣਾ ਸੀ ਕਾਕੇ ਦੀ ਤੇ ਸੁੱਖਣਾ ਪੂਰੀ ਕਰਨ ਆਏ ਆ।
ਸੰਗਤਾਂ 'ਚ ਉਤਸ਼ਾਹ ਕਿੰਨਾ ਕੁ ਲੱਗ ਰਿਹਾ ਜੀ?
ਹਾਂਜੀ, ਕਾਫੀ ਉਤਸ਼ਾਹ ਜੀ, ਸੜਕਾਂ ਤੇ ਜਾਮ ਲੱਗੇ ਆ ਤੇ ਮੇਲਾ ਕਾਫੀ ਭਰਿਆ ਹੋਇਆ।
ਅੱਛਾ, ਦੂਜੇ ਪਾਸੇ ਕਿਸਾਨੀ ਸੰਘਰਸ਼ ਵੀ ਜਾਰੀ ਆ, ਸੋ ਉਸ ਨੂੰ ਲੈ ਕੇ ਅਰਦਾਸ ਬੇਨਤੀ ਕਰੋਗੇ?
ਹਾਂਜੀ ਹਾਂਜੀ ਬਾਬਾ ਜੀ। ਹਾਂਜੀ ਮਹਾਰਾਜ, ਅਰਦਾਸ ਬੇਨਤੀ ਇਹੀ ਕਰਦੇ ਆ ਕਿ ਕਿਸਾਨਾਂ ਦੇ ਸਿਰ ਤੇ ਮਾਲਕ ਮਿਹਰ ਭਰਿਆ ਹੱਥ ਰੱਖਣ। ਤੇ ਵੇਖੋ ਜੀ, ਇਹਨਾਂ ਦੇ ਸਿਰ ਤੇ ਹੀ ਸਾਰਾ ਜੱਗ ਚੱਲਦਾ ਆ। ਜੋ ਵੀ ਆਪਾਂ ਆਪਣੇ ਜੱਗ ਦੇ ਜੋ ਵੀ ਆਪਣੇ ਕਿਸਾਨ ਪੈਦਾ ਕਰਦਾ ਅਨਾਜ, ਉਹ ਸਭ ਇਹਨਾਂ ਦੇ ਦੇਣ ਦੀ ਬਦੌਲਤ ਆ ਤੇ ਗੁਰੂ ਮਹਾਰਾਜ ਦਾ ਕਿਰਪਾ ਚਾਹੀਦੀ ਆ ਤੇ ਇਹਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ।
ਤਾਂ ਬਿਲਕੁਲ ਕਹਿ ਲਈਏ ਕਿ ਕਿਸਾਨੀ ਸੰਘਰਸ਼ ਨੂੰ ਲੈ ਕੇ ਜਿਹੜਾ ਇਹ ਦੌਰ ਆ ਉਹ ਵੀ ਜਾਰੀ ਹੈਗਾ ਆ। ਦੂਜੇ ਪਾਸੇ ਗੁਰੂ ਘਰ ਆ ਕੇ ਸੰਗਤਾਂ ਨਤਮਸਤਕ ਹੋ ਰਹੀਆਂ ਨੇ, ਤਿਆਰੀਆਂ ਜਿਹੜੀਆਂ ਨੇ ਗੁਰੂ ਘਰ ਦੇ ਵਿੱਚ ਉਹ ਚੱਲਦੀਆਂ ਪਈਆਂ ਨੇ। ਸੋ ਤੁਸੀਂ ਵੀ ਗੁਰੂ ਘਰਾਂ ਦੇ ਵਿੱਚ ਨਤਮਸਤਕ ਹੋਵੋ। ਬਸੰਤ ਪੰਚਮੀ ਦਾ ਤਿਉਹਾਰ ਆ, ਉਹ ਸੰਗਤਾਂ ਮਨਾ ਰਹੀਆਂ ਨੇ। ਨਾਲ ਦੇ ਨਾਲ ਸ਼ੰਭੂ ਬਾਰਡਰ ਤੇ ਕਿਸਾਨ ਡਟ ਕੇ ਖੜੇ ਹੋਏ ਨੇ, ਉਹਨਾਂ ਦਾ ਸਹਿਯੋਗ ਵੀ ਜਿਹੜਾ ਆ ਉਹ ਜ਼ਰੂਰ ਕਰਿਓ। ਮੈਨੂੰ ਦਿਓ ਇਜਾਜ਼ਤ, ਮੈਂ Simardeep Singh, living India news, Amritsar.